ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਡਿਜ਼ਾਈਨ ਪਾਇਆ ਜੀ। ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਅੱਠ ਅੱਠ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਮੈਂ ਇਸੇ ਤੇ ਹੀ ਦੱਸ ਦਿੰਦੀ ਹਾਂ, ਜਿਹੜਾ ਆਪਾਂ ਥੱਲੇ ਡਿਜ਼ਾਈਨ ਪਾਇਆ ਸੀ ਆਹ ਵਾਲਾ ਆਹ ਵਾਲਾ ਸੰਤਰੀ ਵਾਲਾ, ਤੇ ਇਹ ਬਣੂਗਾ ਹੁਣ ਉੱਪਰ ਜਿਵੇਂ ਫਸਟ 'ਚ ਇਹ ਸਟਾਰਟ ਹੋਇਆ ਸੀਗਾ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ ਤੇ ਆਹ ਕੁੰਡਾ ਆਪਾਂ ਸੰਤਰੀ ਨਾਲ ਬਣਾਵਾਂਗੇ। ਆਪਾਂ ਬਣਾ ਵੀ ਸਕਦੇ ਹਾਂ। ਹੁਣ ਆਪਾਂ ਸਾਰੀ ਸਿਲਾਈ ਆਹ ਆਪਾਂ ਦੋ ਦੋ ਕੁੰਡੇ ਤਾਰੇ ਸੀਗੇ ਜਿਹੜੇ, ਸਿੱਧੀ ਬਣਾਵਾਂਗੇ। ਇਹ ਜਿਵੇਂ ਆਪਾਂ ਕੁੰਡੇ ਪਾ ਕੇ ਸਿੱਧੀ ਸਿਲਾਈ ਪਾਉਣੇ ਆ, ਉਹ ਸਿਲਾਈ ਮੰਨੋ ਤੁਸੀਂ, ਜਾਂ ਆਪਾਂ ਬਾਰਡਰ ਬਣਾ ਕੇ ਵੀ ਇੱਕ ਦੋ ਸਿਲਾਈਆਂ ਕੱਢਦੇ ਆ, ਉਹ ਵੀ ਕਹਿ ਸਕਦੇ ਆਪਾਂ। ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਦੇ ਹਾਂ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਆਹ ਕੁੰਡਾ ਤਾਰਾਂਗੇ, ਧਾਗਾ ਪਿੱਛੇ ਕਰਾਂਗੇ ਤੇ ਆਹ ਸਿਲਾਈ ਵੀ ਆਪਾਂ ਸਿੱਧੀ ਸਿੱਧੀ ਬਣਾਵਾਂਗੇ, ਉਲਟੀ ਸਾਈਡ ਤੋਂ ਸਿੱਧੀ ਬਣਾਵਾਂਗੇ। ਹੋਰ ਜੀ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਉਹ ਸਿਲਾਈ ਵੀ ਆਪਾਂ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲਈ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਆਪਾਂ ਧਾਗਾ ਇੱਧਰ ਹੀ ਰੱਖਾਂਗੇ। ਹੁਣ ਆਪਾਂ ਇਹ ਸਿਲਾਈ ਬਣਾਵਾਂਗੇ ਉਲਟੀ।
ਇੱਕ ਜੀ ਆਪ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਮੇਰਾ ਚੈਨਲ ਬਹੁਤ ਡਾਊਨ ਜਾ ਰਿਹਾ ਹੈ ਤੇ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਤੁਹਾਡੇ ਸਹਿਯੋਗ ਨਾਲ ਹੀ ਸਭ ਕੁਝ ਬਣੂਗਾ ਜੀ, ਸਭ ਤੁਹਾਨੂੰ ਪਤਾ ਹੈ। ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ। ਚਲੋ ਜੀ, ਆਪਾਂ ਸਿਲਾਈ ਵੀ ਉਲਟੀ ਉਲਟੀ ਬਣਾ ਲਈ। ਤੇ ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਹੁਣ ਆਪਾਂ ਆਹ ਵਾਲੇ ਦੋ ਕੁੰਡੇ ਤਾਰਾਂਗੇ। ਅੱਗੇ ਆਪਾਂ ਛੇ ਕੁੰਡੇ ਬਣਾਵਾਂਗੇ ਉਲਟੇ। ਤਿੰਨ ਹੋ ਗਏ, ਚਾਰ, ਪੰਜ ਤੇ ਇੱਕ, ਛੇ। ਦੋ ਕੁੰਡੇ ਆਪਾਂ ਫਿਰ ਤਾਰ ਲਾਂਗੇ, ਛੇ ਕੁੰਡੇ ਆਪਾਂ ਫਿਰ ਉਲਟੇ ਬਣਾ ਲਾਂਗੇ। ਹੁਣ ਜਿਹੜਾ ਆਪਣਾ ਆਹ ਵਾਲਾ ਆਹ ਜਗ੍ਹਾ ਸੀਗੀ ਜਿਹੜੀ ਆਹ ਵਾਲੀ, ਇਹ ਬਦਲ ਗਈ, ਇਹ ਇੱਥੇ ਆ ਗਈ। ਦੋ ਕੁੰਡੇ ਆਪਾਂ ਫਿਰ ਤਾਰ ਲਵਾਂਗੇ, ਛੇ ਕੁੰਡੇ ਆਪਾਂ ਉਲਟੇ ਬਣਾਵਾਂਗੇ। ਆਹ ਵਾਲੇ ਦੋ ਕੁੰਡੇ ਆਪਾਂ ਤਾਰ ਲਾਂਗੇ, ਇੱਕ ਕੁੰਡਾ ਉਲਟਾ ਬਣਾ ਲਾਂਗੇ। ਸਿੱਧੇ ਪਾਸੇ ਆ ਗਏ। ਹੁਣ ਆਪਾਂ ਦੋ ਕੁੰਡੇ ਤਾਰਾਂਗੇ, ਛੇ ਕੁੰਡੇ ਸਿੱਧੇ ਬਣਾਵਾਂਗੇ ਜੀ। ਆਹ ਦੋ ਕੁੰਡੇ ਆਪਾਂ ਫਿਰ ਤਾਰ ਲਵਾਂਗੇ, ਜਿਹੜੇ ਆਪਾਂ ਪਹਿਲਾਂ ਤਾਰੇ ਸੀ ਉਹ ਆਪਾਂ ਹੁਣ ਫਿਰ ਤਾਰ ਲੈਣੇ ਆ, ਖਾਲੀ ਬਣਾਉਣੇ ਨਹੀਂ ਹੈਗੇ। ਛੇ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਾਂਗੇ। ਆਹ ਦੋ ਕੁੰਡੇ ਵੀ ਆਪਾਂ ਤਾਰ ਲਵਾਂਗੇ।
ਉਲਟੀ ਸਾਈਡ ਆ ਗਏ, ਇੱਥੇ ਵੀ ਆਪਾਂ ਦੋ ਕੁੰਡੇ ਤਾਰ ਲਾਂਗੇ ਜਿਹੜੇ ਆਪਾਂ ਪਹਿਲਾਂ ਤਾਰੇ ਸੀਗੇ। ਛੇ ਕੁੰਡੇ ਉਲਟੇ ਬਣਾ ਲਾਂਗੇ, ਦੋ ਕੁੰਡੇ ਫੇਰ ਤਾਰ ਲਾਂਗੇ, ਛੇ ਕੁੰਡੇ ਉਲਟੇ ਬਣਾ ਲਾਂਗੇ, ਦੋ ਕੁੰਡੇ ਤਾਰ ਕੇ ਛੇ ਕੁੰਡੇ ਫਿਰ ਆਪਾਂ ਉਲਟੇ ਬਣਾ ਲਾਂਗੇ। ਲਾਸਟ ਦੇ ਦੋ ਕੁੰਡੇ ਆਪਾਂ ਫੇਰ ਤਾਰ ਲਾਂਗੇ, ਇੱਕ ਕੁੰਡਾ ਉਲਟਾ ਬਣਾ ਲਾਂਗੇ। ਜੋ ਸਿਲਾਈ ਪਾ ਕੇ ਆਪਾਂ ਫਿਰ ਉਲਟੀ ਸਾਈਡ ਆ ਗਏ, ਦੋ ਕੁੰਡੇ ਤਾਰਾਂਗੇ, ਛੇ ਕੁੰਡੇ ਉਲਟੇ ਬਣਾਵਾਂਗੇ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਾਂ ਦੂਜਾ ਰੰਗ ਲਾਵਾਂਗੇ। ਦੂਜਾ ਕਲਰ ਲਾਉਣ ਵਾਸਤੇ ਆਪਾਂ ਪੀਲਾ ਕਲਰ ਲਵਾਂਗੇ। ਇਹਦੇ ਨਾਲ ਆਪਾਂ ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਲਾਂਗੇ।
ਬਹੁਤ ਹੀ ਸੌਖਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬੱਚਿਆਂ ਵਾਸਤੇ ਬਣਾਓ। ਜੇ ਸਾਡੇ ਕੋਲੇ ਜ਼ਿਆਦਾ ਕਲਰ ਪਏ ਆ ਨਿੱਕੇ ਨਿੱਕੇ ਬਚੇ ਹੋਏ, ਤਾਂ ਅਸੀਂ ਇੱਕ ਇੱਕ ਲਸਰ ਪਾ ਕੇ ਵੀ ਡਿਜ਼ਾਈਨ ਬਹੁਤ ਸੋਹਣਾ ਬਣਾ ਸਕਦੇ ਹਾਂ ਬੱਚਿਆਂ ਵਾਸਤੇ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ। ਮੈਂ ਤਾਂ ਵਾਰ-ਵਾਰ ਆਪ ਨੂੰ ਇਹੀ ਕਹਿੰਦੀ ਹਾਂ ਜੀ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ, ਜ਼ਰੂਰ ਕਰੋ। ਹੁਣ ਆਪਾਂ ਉਹੀ ਜਿਵੇਂ ਦੋ ਸਲਾਈਆਂ ਫਸਟ ਵਾਲੀਆਂ ਪਾਉਣੀਆਂ, ਉਹ ਉਲਟੀ ਸਾਈਡ ਤੋਂ ਸਿਲਾਈ ਸਿੱਧੀ ਅਤੇ ਸਿੱਧੇ ਪਾਸੇ ਆਪਾਂ ਉਲਟੀ ਬਣਾਵਾਂਗੇ। ਉਹੀ ਡਿਜ਼ਾਈਨ ਉੱਪਰ ਫੇਰ ਸਟਾਰਟ ਹੋ ਜਾਊਗਾ ਜੀ। ਲਓ ਜੀ, ਆਪਾਂ ਦੋ ਸਲਾਈਆਂ ਆਹ ਪੀਲੇ ਦੀਆਂ ਪਾ ਲਈਆਂ, ਸਿੱਧੇ ਪਾਸੇ ਆਪਾਂ ਉਲਟੀਆਂ ਉਲਟੀਆਂ ਬਣਾ ਲਈਆਂ ਦੋਨੇ ਸਲਾਈਆਂ। ਹੁਣ ਆਪਾਂ ਡਿਜ਼ਾਈਨ ਸਟਾਰਟ ਕਰਾਂਗੇ। ਹੁਣ ਆਪਾਂ ਇਹਨੂੰ ਫੇਰ ਬਦਲ ਕੇ ਪਾਉਣਾ ਹੈਗਾ। ਇੱਥੇ ਅਸੀਂ ਇੱਕ ਕੁੰਡਾ ਤਾਰਾਂਗੇ, ਚਾਰ ਕੁੰਡੇ ਅਸੀਂ ਇੱਥੇ ਉਲਟੇ ਬਣਾਵਾਂਗੇ। ਚਾਰ ਕੁੰਡੇ ਉਲਟੇ ਹੋ ਗਏ। ਹੁਣ ਅਸੀਂ ਆਹ ਵਾਲੇ ਦੋ ਕੁੰਡੇ ਤਾਰਾਂਗੇ। ਹੁਣ ਸਾਡੇ ਜਿਹੜੇ ਆਹ ਦੋ ਕੁੰਡੇ ਵਿੱਚ ਵਾਲੇ ਆਹ ਆਹ ਵਾਲੇ ਦੋ ਕੁੰਡੇ ਆਹ ਹੋ ਗਏ, ਦੋ ਆਹ, ਦੋ ਆਹ, ਛੇ ਕੁੰਡੇ ਸਾਡੇ ਇਹ ਉਲਟੇ ਬਣਨਗੇ। ਦੋ ਕੁੰਡੇ ਅਸੀਂ ਅਗਲੇ ਫੇਰ ਤਾਰ ਲਵਾਂਗੇ। ਬਸ ਇੱਕ ਵਾਰੀ ਸਟਾਰਟਿੰਗ ਤੋਂ ਸਹੀ ਡਿਜ਼ਾਈਨ ਸਟਾਰਟ ਹੋ ਜਾਵੇ ਨਾ, ਤਾਂ ਅੱਗੇ ਆਪਣੇ ਆਪ ਵਧੀਆ ਬਣਦਾ ਆਉਂਦਾ। ਦੋ ਕੁੰਡੇ ਆਪਾਂ ਤਾਰੇ, ਆਪਣੇ ਕੋਲੇ ਚਾਰ ਕੁੰਡੇ ਫਿਰ ਉਲਟੇ ਹੋ ਗਏ ਇੱਧਰ। ਲਓ ਜੀ, ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਦਾ ਇਹ, ਸਿੱਧੇ ਪਾਸੇ ਇਸ ਤਰ੍ਹਾਂ। ਛੇ ਸਲਾਈਆਂ ਪੈਂਦੀਆਂ ਜੀ ਸਾਰੀਆਂ ਡਿਜ਼ਾਈਨ ਦੀਆਂ, ਤੇ ਡਿਜ਼ਾਈਨ ਸਾਡਾ ਇਸ ਤਰ੍ਹਾਂ ਬਣ ਜਾਂਦਾ ਜੀ ਕੁਛ।
ਚਲੋ ਜੀ, ਬਣਾਇਓ ਅਤੇ ਨਾਲੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੋਊਗਾ। ਮੇਰੀ ਵੀਡੀਓ ਪੂਰੀ ਦੇਖਿਓ ਜੀ।